ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman boutique ਤੇ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਬਹੁਤ ਸੋਹਣਾ ਡਿਜ਼ਾਈਨ ਆ, ਇੱਕ ਕਲਰ ਦੇ ਨਾਲ ਕਢਾਈ ਕੀਤੀ ਜਾਊਗੀ ਤੇ ਬਹੁਤ ਵੱਡਾ ਡਿਜ਼ਾਈਨ ਆ ਤੇ ਬਹੁਤ ਹੀ ਔਖਾ ਡਿਜ਼ਾਈਨ ਆ।
ਵਧਾਈਆਂ ਸਾਰੇ ਨੂੰ। ਵਧੀਆ ਕਰਤਾ ਹੈ।
ਤੁਸੀਂ ਦੇਖਿਓ ਵੀ ਅਮਨ ਨੇ ਕਿੱਦਾਂ ਬਣਾਇਆ। ਜੋ ਇਹ ਡਿਜ਼ਾਈਨ ਆ ਨਾ, ਡਰਾਇੰਗ ਵੀ ਬਹੁਤ ਔਖਾ ਕੀਤਾ ਸੀਗਾ ਜਦੋਂ ਡਰਾਇੰਗ ਕੀਤੀ ਸੀਗੀ ਛਾਪਾ ਉਤਾਰਨ ਦੇ ਲਈ।
ਆ ਗਿਆ ਕੂਲਰ ਸੋਹਣਾ ਹੈ।
ਤੇ ਸਾਰੀ ਵੀਡੀਓ ਦੇਖਿਓ, ਸਿੱਖਿਓ ਨਾਲ ਦੇਖ ਕੇ ਵੀ ਆਪਾਂ ਇਦਾਂ ਦਾ ਡਿਫੀਕਲਟ ਡਿਜ਼ਾਈਨ ਕਿਸ ਤਰੀਕੇ ਨਾਲ ਬਣਾ ਸਕਦੇ ਹਾਂ।
ਹੋਇਆ ਤੇਰਾ ਆਪਾਂ ਦੱਸਦੀਆਂ ਵੀ ਇਹ ਤਾਂ ਐਮਬ੍ਰੋਇਡਰੀ ਤੇ ਚੱਲ ਰਿਹਾ ਕੰਮ।
ਤੇ ਜੋ ਆਪਣੇ ਭੈਣ ਭਰਾ ਆਪਣੇ ਨਾਲ ਨਵੇਂ ਜੁੜਦੇ ਨੇ, ਜਿਨ੍ਹਾਂ ਨੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਉਹ ਪਲੀਜ਼ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਵੀ ਦੱਬਿਓ।
ਸੋਹਣੀ ਆ ਬਹੁਤ ਹੀ।
ਵਧੀਆ ਲੱਗੀ ਲਾਈਕ ਕਰਿਓ ਤੇ ਸ਼ੇਅਰ ਕਰਿਓ। ਚਲੋ ਜੀ, ਆਪਾਂ ਦੇਖਦੇ ਹਾਂ ਵੱਡਾ ਤੇ ਸੋਹਣਾ ਤੇ ਡਿਫੀਕਲਟ ਡਿਜ਼ਾਈਨ ਅਮਨ ਨੇ ਕਿੱਦਾਂ ਬਣਾਇਆ।
ਹਾਂ, ਨਾ ਚੱਲ ਵਧੀਆ, ਨਾਲੇ ਤਾਂ ਦੇਖਣ ਨੂੰ ਮਿਲ ਗਏ।
ਤੁਸੀਂ ਸਾਰੀ ਵੀਡੀਓ ਦੇਖਿਓ, ਸਕਿਪ ਨਾ ਕਰਿਓ। ਲਓ ਜੀ, ਆਹ ਸੂਟ ਆ ਇਹ ਸਿਲਕ ਦਾ, ਪੈਰਟ ਗ੍ਰੀਨ ਕਲਰ ਆ ਤੇ ਆਹ ਡਿਜ਼ਾਈਨ ਦੀ ਕਢਾਈ ਕਰਨੀ ਆ। ਦੇਖੋ ਵੱਡਾ ਡਿਜ਼ਾਈਨ ਆ ਇਹ, ਇਹਦੀ ਡਰਾਇੰਗ ਵੀ ਬਹੁਤ ਔਖੀ ਬਣਾਈ ਸੀ ਕਿਉਂਕਿ ਹਾਂ ਡਿਫੀਕਲਟ ਡਿਜ਼ਾਈਨ ਆ, ਥੋੜ੍ਹਾ ਜਿਹਾ ਬਰੀਕ ਡਿਜ਼ਾਈਨ ਆ ਇਹ।
ਜਿੰਨਾ ਦੇਖਣ ਨੂੰ ਸੌਖਾ ਲੱਗਦਾ ਹੁੰਦਾ, ਉਨਾ ਡਿਜ਼ਾਈਨ ਬਣਾਉਣ ਨੂੰ ਔਖਾ ਹੁੰਦਾ।
ਇਹ ਉਵੇਂ ਜਿਹਾ ਲੱਗਦਾ ਨਾ ਜਿਵੇਂ ਗਮਲਾ ਹੁੰਦਾ ਨਾ। ਤੇ ਇਹ ਹੁਣ ਇੱਕ ਰੀਲ ਦੀ ਬਣਾਉਣਾ,
ਇਹ ਇੱਕ ਕਲਰ ਦਾ ਹੀ ਕਰਨਾ।
ਇਹ ਸਿਰਫ ਇੱਕ ਕਲਰ ਦੀ ਕਰਨਾ, ਜਿਵੇਂ ਆਪਣਾ ਔਰੇਂਜ ਕਲਰ ਪਿਆ। ਮਤਲਬ ਵੈਸੇ ਆਪਾਂ ਨੂੰ ਦੇਖਣ ਨੂੰ ਤਾਂ ਇਹ ਲੱਗਦਾ ਹੈ ਨਾ ਵੀ ਜਿੱਦਾਂ ਦਾ ਡਿਜ਼ਾਈਨ ਬਣਾਇਆ ਹੈ ਨਾ ਵੀ ਭਾਂਤ ਭਾਂਤ ਦੇ ਰੰਗਾਂ ਨਾਲ ਕਢਾਈ ਕੀਤੀ ਜਾਊ, ਪਰ ਇਹ ਇੱਕੋ ਹੀ ਰੰਗ ਦੀ ਕਢਾਈ ਕਰਨੀ ਹੈ ਇਹਦੇ ਉੱਤੇ। ਆਹ ਤੁਹਾਨੂੰ ਦਿਖਾ ਦਿੰਦੇ ਹਾਂ। ਆਹ ਦੇਖੋ, ਆਹ ਪਹਿਲਾਂ ਇਹ ਬਣਿਆ ਹੋਇਆ ਡਿਜ਼ਾਈਨ, ਇਹ ਵੀ ਸਕਾਈ ਬਲੂ ਕਲਰ ਦਾ, ਇੱਕੋ ਹੀ ਕਲਰ ਦੀ ਕਢਾਈ ਹੋਈ ਹੋਈ ਆ। ਇੱਦਾਂ ਹੀ ਜਿਹੜੀ ਭੈਣ ਕਢਾਈ ਕਰਵਾ ਰਹੀ ਆ ਨਾ, ਉਹਨਾਂ ਨੇ ਵੀ ਆਖਿਆ ਵੀ ਇੱਕੋ ਹੀ ਕਲਰ ਦੀ ਕਢਾਈ ਕਰਨੀ ਆ ਤੇ ਉਹਨਾਂ ਨੇ ਸਾਨੂੰ ਕਲਰ ਆਪਣਾ ਔਰੇਂਜ ਦੱਸਿਆ। ਅਤੇ ਬਾਕੀ ਜਿਹੜਾ ਇਹ ਸਲਵਾਰ ਆ ਅਤੇ ਇਹਦੇ ਨਾਲ ਜਿਹੜਾ ਸੂਟ ਆ ਉਹ ਮਲਟੀ ਕਲਰ ਆ, ਉਹਦੇ ਨਾਲ ਮੈਚਿੰਗ ਵੀ ਕਰਨੀ ਆ। ਸੂਟ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਅਖੀਰ 'ਤੇ, ਤੁਸੀਂ ਦੱਸਿਓ ਵੀ ਮੈਚਿੰਗ ਹੋਈ ਜਾਂ ਨਹੀਂ। ਲਓ ਜੀ, ਪੇਪਰ ਅਮਨ ਨੇ ਨੀਚੇ ਲਾ ਲਿਆ ਕੱਚਾ ਅਤੇ ਹੁਣ ਕਢਾਈ ਸਟਾਰਟ ਕਰਨਗੇ। ਸਭ ਤੋਂ ਪਹਿਲਾਂ ਤੁਹਾਨੂੰ ਪਤਾ ਹੀ ਹੈ ਨਾ ਵੀ ਆਪਾਂ ਇਹ ਅਮਨ ਸਾਰੇ ਨੂੰ ਪਹਿਲਾਂ ਜ਼ੀਰੋ ਟਾਂਕੇ ਨਾਲ ਉਹ ਕਰੇਂਗੀ ਕਿ ਜਿੰਨਾ ਕੁ ਕਢਾਈ ਕਰਨਾ ਪਹਿਲਾਂ ਉਨਾ ਕੁ ਕਰ ਲੇਂਗੀ, ਹੈ ਨਾ?
ਹਾਂ, ਥੋੜਾ ਥੋੜਾ ਕਰਕੇ।
ਸਾਰੇ ਤਾਂ ਫਿਰ ਕਾਫੀ ਟਾਈਮ ਲੱਗ ਜੂਗਾ ਨਾ, ਪਹਿਲਾਂ ਜਿੰਨਾ ਕੁ ਕਰਨਾ ਉਨਾ ਕਰ ਲਾ।
ਜਿਵੇਂ ਆਹ ਬਿੰਦੀਆਂ ਨੇ, ਪਹਿਲਾਂ ਇਹ ਬਣਾ ਦਿੰਦੇ ਆ।
ਆਹ ਦੇਖੋ, ਇਹਦੇ ਵਿੱਚ ਬਿੰਦੀਆਂ ਬਣੀਆਂ ਹੋਈਆਂ ਨੇ, ਹਨਾ। ਇਹ ਬਿੰਦੀਆਂ ਹੁਣ ਕਿੰਨੇ ਨੰਬਰ ਦੇ ਟਾਂਕੇ ਦੀ ਕਰ ਰਹੀ ਆ?
ਇਹਨਾਂ ਦਾ ਟਾਂਕਾ ਨਹੀਂ ਹੁੰਦਾ।
ਜੇ ਆਈਡੀਆ ਲਾਈਏ 3 ਕੁ ਨੰਬਰ ਦਾ ਲੱਗਦਾ ਹਨਾ ਆਈਡੀਆ ਜਿਹਾ।
ਵੱਧ। ਇਹ ਤਾਂ ਜਿਵੇਂ ਹੁਣ ਟਾਂਕਾ ਆ ਗਿਆ, ਆਪਾਂ ਆਪਣੇ ਆਈਡੀਏ ਦੇ ਜਦੋਂ ਹੁਣ ਵਰਕ ਕਰਨ ਲੱਗ ਜਾਂਦੇ ਆ, ਹਾਂ,
ਆਪਾਂ ਨੂੰ ਜੱਜਮੈਂਟ ਲੱਗ ਜਾਂਦੀ ਆ ਬਸ, ਜਿੰਨਾ ਕੁ ਆਪਾਂ ਨੇ ਛਾਪਿਆ ਹੁੰਦਾ ਉਹਦੇ ਅਕੋਰਡਿੰਗ ਆਪਾਂ ਬਣਾ ਦਿੰਦੇ ਆ।
ਬਾਕੀ ਡਿਜ਼ਾਇਨ ਦੇ ਹਿਸਾਬ ਨਾਲ ਹੁੰਦਾ ਨਾ, ਵੀ ਜਿਵੇਂ ਦਾ ਆਪਾਂ ਨੂੰ ਡਿਜ਼ਾਇਨ ਸੋਹਣਾ ਲੱਗਦਾ, ਆਪਾਂ ਉਸ ਹਿਸਾਬ ਨਾਲ ਟਾਂਕਾ ਲਾ ਸਕਦੇ ਹਾਂ।
ਵੈਸੇ ਸੂਟ ਦੇ ਕਲਰ ਉੱਤੇ ਨਾ ਗ੍ਰੀਨ ਕਲਰ ਸੋਹਣਾ ਲੱਗ ਰਿਹਾ। ਬਾਕੀ ਜਦੋਂ ਇਹ ਸਾਰਾ ਡਿਜ਼ਾਈਨ ਬਣ ਕੇ ਤਿਆਰ ਹੋਊਗਾ ਤਾਂ ਹੋਰ ਵੀ ਸੋਹਣਾ ਬਣ ਜਾਊਗਾ। ਤੇ ਆਪਾਂ ਤੁਹਾਨੂੰ ਹਨਾ ਸੂਟ ਦੇ ਨਾਲ ਵੀ ਦਿਖਾਵਾਂਗੇ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ। ਤੇ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਮੈਚਿੰਗ ਹੋਈ ਆ ਜਾਂ ਨਹੀਂ। ਇਸੇ ਤਰੀਕੇ ਨਾਲ ਆਪਣਾ ਸਾਰੀਆਂ ਜਿਹੜੀਆਂ ਆਲੇ ਦੁਆਲੇ ਬਿੰਦੀਆਂ ਨੇ ਇਹ ਬਣਾਉਣਗੇ। ਲਓ ਜੀ, ਬਿੰਦੀਆਂ ਬਣਾ ਦਿੱਤੀਆਂ, ਜੋ ਨੀਚੇ ਪੱਤੀ ਬਣੀ ਹੋਈ ਆ ਉਹਨਾਂ ਨੂੰ ਦੋ ਸ਼ੇਡਾਂ ਦੇ ਵਿੱਚ ਬਣਾ ਰਹੇ ਨੇ ਤੇ ਇੱਕ ਸੈਂਟਰ ਦੇ ਵਿੱਚ ਤੀਜੀ ਸ਼ੇਡ ਵੀ ਆ ਗਈ। ਤੇ ਉਸ ਤੋਂ ਬਾਅਦ ਜ਼ੀਰੋ ਟਾਂਕੇ ਦੇ ਨਾਲ ਉਹਦੀ ਆਊਟਲਾਈਨ ਕਰੀ ਆ ਤੇ ਇਹਦੇ ਨਾਲ ਇਹ ਵੀ ਕਢਾਈ ਪੱਕੀ ਹੋ ਜਾਂਦੀ ਆ। ਤੇ ਅਮਨ ਹੁਣ ਸੈਂਟਰ ਵਾਲਾ ਹਿੱਸਾ ਬਣਾ ਰਹੇ ਨੇ। ਬਾਕੀ ਔਰੇਂਜ ਕਲਰ ਤੇ ਗ੍ਰੀਨ ਕਲਰ ਦਾ ਕੰਬੀਨੇਸ਼ਨ ਵਧੀਆ ਲੱਗ ਰਿਹਾ। ਇਹ ਹੁਣ ਦੋ ਨੰਬਰ ਤੇ ਕਰ ਰਹੀ ਆ।
ਹਾਂ।
ਜਿਉਂ ਜਿਉਂ ਡਿਜ਼ਾਈਨ ਬਣਦਾ ਜਾ ਰਿਹਾ, ਸੋਹਣਾ ਲੱਗਦਾ ਜਾ ਰਿਹਾ। ਬਹੁਤ ਸੋਹਣਾ ਡਿਜ਼ਾਈਨ ਆ। ਤੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਨਾ, ਇਹ ਜਦੋਂ ਡਰਾਇੰਗ ਕਰਿਆ ਸੀਗਾ ਉਦੋਂ ਵੀ ਬਹੁਤ ਔਖਾ ਡਰਾਇੰਗ ਕਰਿਆ ਸੀਗਾ, ਕਿਉਂਕਿ ਬਰੀਕ ਡਿਜ਼ਾਈਨ ਆ ਨਾ ਇਹ। ਜਿਹੜਾ ਆਪਣਾ ਸਿੰਪਲ ਹੁੰਦੇ ਨੇ ਡਿਜ਼ਾਈਨ, ਕਈ ਵਾਰ ਕੋਈ ਛੋਟੀਆਂ ਪੱਤੀਆਂ ਦੇ ਜਾਂ ਛੋਟੇ ਫੁੱਲ ਹੁੰਦੇ ਨੇ, ਉਹ ਜਲਦੀ ਹੋ ਜਾਂਦੇ ਨੇ। ਇਹ ਡਿਜ਼ਾਈਨ ਵੱਡਾ ਵੀ ਆ ਤੇ ਬਰੀਕ ਵੀ ਆ। ਦੇਖੋ, ਸੈਂਟਰ ਵਾਲਾ ਹਿੱਸਾ ਤਿੰਨ ਲੇਅਰ ਦੇ ਨਾਲ ਬਣਾਇਆ ਜਾ ਰਿਹਾ। ਪਹਿਲਾਂ ਲੈਫਟ ਰਾਈਟ ਬਣਾਈ ਆ ਨਾ, ਫਿਰ ਉਹਦਾ ਸੈਂਟਰ ਵਾਲਾ ਹਿੱਸਾ। ਤੇ ਜੋ ਇਹ ਵੱਡੀਆਂ ਪੱਤੀਆਂ ਬਣਾਈਆਂ ਗਈਆਂ ਨੇ, ਜੋ ਉਹਦੇ ਸੈਂਟਰ ਵਾਲਾ ਹਿੱਸਾ ਉਹ ਚੌਲ ਟਾਂਕੇ ਦੇ ਨਾਲ ਫਿਲ ਕੀਤਾ ਜਾ ਰਿਹਾ। ਦੇਖੋ, ਇਦਾਂ ਲੱਗਦਾ ਇਹ ਆਪਣਾ ਚੌਲ ਟਾਂਕਾ। ਤੇ ਹੁਣ ਆਪਣਾ ਬਾਹਰਲੇ ਹਿੱਸਾ ਜੋ ਇਹਦੇ ਵਿਚਾਲੇ ਛੋਟੀਆਂ ਛੋਟੀਆਂ ਲਾਈਨਾਂ ਬਣਾਈਆਂ ਨੇ, ਉਹਦਾ ਵਰਕ ਕੰਪਲੀਟ ਕਰ ਰਹੇ ਨੇ। ਦੇਖੋ, ਆਹ ਤੁਹਾਨੂੰ ਲਾਈਨਾਂ ਦਿਖ ਰਹੀਆਂ ਹੋਣਗੀਆਂ ਹਨਾ ਛਾਪੇ ਦੇ ਵਿੱਚ। ਇਹ 2 ਨੰਬਰ ਦੇ ਟਾਂਕੇ ਨਾਲ ਕਰ ਰਹੇ ਨੇ ਆਪਣਾ।
ਇਹ ਬਰੀਕ ਮੈਂ ਤਾਂ ਕਿਹਾ ਕਿਉਂਕਿ ਆਪਾਂ ਵੱਡਾ ਟਾਂਕਾ ਕਰਕੇ ਇੱਕ ਪਾਸੇ ਨੂੰ ਜਦੋਂ ਸਿੱਧਾ ਜਾਣਾ ਹੁੰਦਾ, ਉਹ ਆਪਾਂ ਹਨਾ ਮਤਲਬ ਉਹਦੇ ਵਿੱਚ ਐਂ ਲਾ ਲਓ ਥੋੜ੍ਹੀ ਆਸਾਨੀ ਹੁੰਦੀ ਆ। ਇਹ ਦੇਖ ਲਓ ਨਾ, ਅੱਗੇ ਪਿੱਛੇ ਕਰਕੇ ਇੰਨੀ ਇੰਨੀ ਲਾਈਨ ਬਣਾਉਣੀ ਹੈ ਨਾ, ਉਹ ਵੀ ਉੱਤੇ ਤੱਕ। ਤੇ ਪਰਲੀ ਸਾਈਡ ਵੀ ਬਣਾਉਣੀ ਆ ਹੁਣ ਇਹਦੇ ਨਾਲ ਦੀ, ਉਧਰੋਂ ਛਾਪੀ ਨਹੀਂ ਹੋਈ ਛਾਪੇ 'ਚ ਹਨਾ।
ਹਾਂ। ਹਾਂ, ਉਧਰ ਛਾਪੇ ਨੀ, ਗਲੀਆਂ ਨੀ ਕੱਢੀਆਂ ਮਤਲਬ ਉਧਰਲੇ ਚ।
ਤੇ ਦੇਖੋ ਨਾ,
ਕਈ ਵਾਰ ਗਲੀਆਂ ਕੱਢਦੇ ਕੱਢਦੇ ਪਤਾ ਨਹੀਂ ਲੱਗਦਾ ਨਾ, ਰਹਿ ਜਾਂਦੀਆਂ।
ਜਿਵੇਂ ਇੱਧਰ ਆ ਬਣਾਇਆ ਹੋਇਆ ਉਦਾਂ ਹੀ ਲੈਫਟ ਸਾਈਡ ਬਣਾਉਣਾ, ਪਰ ਛਾਪੇ ਦੇ ਵਿੱਚ ਨਹੀਂ ਬਣਾਇਆ ਹੋਇਆ ਇਹ, ਪਰ ਇਦਾਂ ਹੀ ਬਣਾਉਣਾ। ਤੇ ਸਾਰਾ ਕੰਪਲੀਟ ਕਰਕੇ ਉਸ ਤੋਂ ਬਾਅਦ ਇਹਦੀ ਆਊਟਲਾਈਨ ਬਣਾਈ ਜਾਊਗੀ। ਆਊਟਲਾਈਨ ਬਾਅਦ ਦੇ ਵਿੱਚ ਤਾਂ ਬਣਾਈ ਜਾਂਦੀ ਆ ਕਿਉਂਕਿ ਜੋ ਇਹ ਛੋਟੀਆਂ ਛੋਟੀਆਂ ਡੰਡੀਆਂ ਬਣਾਈਆਂ ਨੇ ਨਾ, ਜੇਕਰ ਕੋਈ ਵੱਡੀ ਛੋਟੀ ਵੀ ਰਹਿ ਜਾਂਦੀ ਆ ਤਾਂ ਜੋ ਆਪਾਂ ਆਊਟਲਾਈਨ ਬਣਾਉਣੇ ਆ ਨਾ ਆਲੇ ਦੁਆਲੇ ਦੀ, ਐਂ ਵੀ ਉਹਦੇ ਵਿੱਚ ਕਵਰ ਹੋ ਜਾਂਦੀ ਹੈ ਇਹ। ਤੇ ਹੁਣ ਆ ਨਾ ਆਊਟਲਾਈਨ ਬਣਾ ਰਹੇ ਨੇ ਉਹਦੀ, ਜੋ ਪਹਿਲਾਂ ਛੋਟੀਆਂ ਛੋਟੀਆਂ ਹੋਰ ਡੰਡੀਆਂ ਜਿਹੀਆਂ ਲਾਈਆਂ ਸੀਗੀਆਂ। ਇਹ ਵੀ 2 ਨੰਬਰ ਦੇ ਟਾਂਕਿਆਂ ਨਾਲ ਬਣਾਈ ਜਾ ਰਹੀ ਆ। ਐਂ ਲੱਗਦਾ ਜਿਵੇਂ ਗੱਡੀ ਦੀ ਲਾਈਨ ਹੁੰਦੀ ਹੈ ਨਾ। ਤੇ ਇੱਕ ਸਾਈਡ ਇਹਦੀ ਬਣ ਚੁੱਕੀ ਆ ਜੋ ਇਹਦੀ ਆਊਟਲਾਈਨ ਸੀਗੀ। ਹੁਣ ਅਮਨ ਦੂਜੀ ਸਾਈਡ ਤੋਂ ਬਣਾਉਣਗੇ। ਤੇ ਦੇਖੋ ਨਾ, ਜਿੰਨਾ ਵੀ ਡਿਜ਼ਾਈਨ ਬਣਿਆ ਕਿੰਨਾ ਸੋਹਣਾ ਲੱਗ ਰਿਹਾ। ਜਦੋਂ ਸਾਰਾ ਬਣ ਗਿਆ ਨਾ, ਉਦੋਂ ਦੇਖੋ ਕਿੰਨਾ ਸੋਹਣਾ ਬਣ ਜੂਗਾ। ਤੁਸੀਂ ਅਖੀਰ ਤੱਕ ਵੀਡੀਓ ਨਾਲ ਬਣੇ ਰਹੋ। ਲਓ ਜੀ, ਇੱਕ ਸਾਈਡ ਕੰਪਲੀਟ ਹੋ ਗਈ। ਇਸੇ ਤਰ੍ਹਾਂ ਅਮਨ ਦੂਜੀ ਸਾਈਡ ਵੀ ਬਣਾਉਣਗੇ। ਤੇ ਜੋ ਇਹਦੇ ਬਾਹਰਲੀ ਸਾਈਡ ਪੱਤੀਆਂ ਨੇ ਛੋਟੀਆਂ ਛੋਟੀਆਂ, ਹੁਣ ਅਮਨ ਉਹ ਕਢਾਈ ਕਰ ਰਹੇ ਨੇ। ਅਮਨ ਇਹ ਵੀ ਸਾਰਾ ਫਿਲ ਹੋਊਗਾ ਕਿ ਖਾਲੀ?
ਇਹ ਖਾਲੀ ਆ।
ਵਿੱਚ ਪੱਤੀ ਬਣ ਗਈ ਛੋਟੀ ਜੀ, ਤੇ ਇਹਦੇ ਉੱਤੇ ਵੀ ਦੋ ਬਿੰਦੀਆਂ ਜਿਹੀਆਂ ਨੇ ਨਾ। ਤੇ ਹਜੇ ਇੱਧਰ ਆਹ ਹਿੱਸਾ ਵੀ ਪਿਆ, ਤੇ ਉਦਾਂ ਹੀ ਪਰਲੀ ਸਾਈਡ ਆ ਨਾ ਇਹਦੇ, ਮਤਲਬ ਇੱਧਰਲੀ ਸਾਈਡ ਦੇ ਨਾਲ ਦੀ ਉਦਾਂ ਹੀ ਉੱਧਰ ਬਣਾਇਆ ਜਾਊਗਾ। ਜੋ ਉੱਪਰਲਾ ਹਿੱਸਾ ਆ ਗਿਆ ਨਾ ਇਹ, ਇਹਦੇ ਵਿੱਚ ਵੀ ਉਹਦੇ ਨਾਲ ਦੀ ਆ, ਮਤਲਬ ਇਹ ਥੋੜ੍ਹਾ ਜਿਹਾ ਟਾਂਕਾ ਉਦੋਂ ਪਤਲਾ ਇਹ। ਲਓ ਜੀ, ਇਹ ਵੀ ਬਣ ਗਿਆ।
ਤੇ ਛੋਟਾ ਜਿਹਾ ਡਿਜ਼ਾਈਨ ਇਹਦੇ ਨੀਚੇ ਆ ਤੇ ਬਾਕੀ ਆ ਉੱਪਰ ਪੱਤੀਆਂ ਨੇ। ਨਿਚਲੀ ਪੱਤੀ ਵੀ ਬਣਾਤੀ ਜੀ। ਇਹ ਦੋ ਲੇਅਰਾਂ ਵਾਲੀ ਆ, ਮਤਲਬ ਲੈਫਟ ਰਾਈਟ ਕਰਕੇ ਬਣਾਇਆ ਗਿਆ, ਪਹਿਲਾਂ ਲੈਫਟ ਵਾਲਾ ਹਿੱਸਾ ਫਿਰ ਰਾਈਟ ਵਾਲਾ ਹਿੱਸਾ। ਤੇ ਉੱਪਰ ਆ ਤਿੰਨ ਪੱਤੀਆਂ ਬਣੀਆਂ ਹੋਈਆਂ ਨੇ,
ਇਹ ਖਾਲੀ ਨੇ।
ਖਾਲੀ ਬਣਾਈਆਂ ਜਾਣਗੀਆਂ, ਮਤਲਬ ਇਕੱਲੀ ਆਊਟਲਾਈਨ ਬਣਾਈ ਜਾਊਗੀ।
ਹਾਂ।
ਤੇ ਬਾਕੀਆਂ ਉੱਪਰ ਆ ਗਿਆ ਜੋ ਤੁਹਾਨੂੰ ਦਿਖ ਰਿਹਾ ਛਾਪਾ ਬਣਿਆ ਹੋਇਆ। ਇਹ ਨੀਚੇ ਆ ਗਿਆ, ਇਹ ਤਿੰਨ ਤਿੰਨ ਖੂੰਜਿਆਂ ਵਾਲੀ ਬੱਤੀ ਹੈ ਇਹ, ਜਿਵੇਂ ਆਪਣਾ ਸਟਾਰ ਬਣਿਆ ਹੁੰਦਾ ਨਾ, ਸਟਾਰ ਟਾਈਪ ਜੀ ਆ ਗਈ। ਜੋ ਪਹਿਲਾਂ ਉਹਨੇ ਇਧਰ ਲੈਫਟ ਸਾਈਡ ਕੀਤਾ ਨਾ, ਉਸੇ ਤਰੀਕੇ ਨਾਲ ਹੁਣ ਉਹਦਾ ਰਾਈਟ ਵਾਲਾ ਹਿੱਸਾ ਵਰਕ ਕੀਤਾ ਜਾਊਗਾ। ਹੁਣ ਉੱਪਰਲਾ ਫੁੱਲ ਬਣਾਇਆ ਜਾ ਰਿਹਾ ਜੋ ਚਾਰ ਖੂੰਜਿਆਂ ਵਾਲਾ ਫੁੱਲ ਆ। ਹਾਂ, ਬਾਕੀ ਤੁਸੀਂ ਦੇਖ ਸਕਦੇ ਹੋ ਨਾ ਵੀ ਸਾਰੀ ਕਢਾਈ ਇੱਕੋ ਹੀ ਕਲਰ ਨਾਲ ਹੋਈ ਆ। ਜਿਹੜੀ ਭੈਣ ਦਾ ਸੂਟ ਸੀਗਾ ਨਾ, ਉਹਨਾਂ ਨੇ ਇਦਾਂ ਹੀ ਕਿਹਾ ਸੀਗਾ ਵੀ ਇੱਕ ਕਲਰ ਨਾਲ ਕਰਨੀ ਹੈ, ਕਿਉਂ ਜਿਹੜੇ ਡਿਜ਼ਾਈਨ ਤੋਂ ਦੇਖ ਕੇ ਉਹਨਾਂ ਨੇ ਇਹ ਕਢਾਈ ਕਰਵਾਈ ਆ, ਉਹ ਵੀ ਪਹਿਲਾਂ ਇੱਕੋ ਕਲਰ ਦਾ ਬਣਾਇਆ ਸੀ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਸੀਗਾ ਸਕਾਈ ਬਲੂ ਦਾ। ਇਹ ਦੇਖ ਲਓ, ਇਹ ਫੁੱਲ ਤਾਂ ਉੱਦਾਂ ਹੀ ਆ, ਜਿਵੇਂ ਜਿਹੜੇ ਤੇ ਚਾਰ ਖੂੰਜੇ ਨੇ ਆਹ ਗੋਲ ਫਰੇਮ ਨੂੰ ਗੋਲਾਈ ਦੇ ਵਿੱਚ ਘੁਮਾ ਕੇ ਬਣਾਉਣੇ ਪੈਂਦੇ ਨੇ। ਲਓ ਜੀ, ਹੁਣ ਉੱਪਰਲੀਆਂ ਬੱਤੀਆਂ ਰਹਿ ਗਈਆਂ ਸਿਰਫ ਇਹਦੀਆਂ। ਉੱਪਰ ਲੈਫਟ ਰਾਈਟ ਦੋ ਬੱਤੀਆਂ ਨੇ, ਬਾਕੀ ਉੱਪਰ ਵੱਡੀ ਬੱਤੀ ਆ ਨਾ ਹੁਣ।
ਹਾਂ, ਨਾ ਪੱਤੀ ਨਹੀਂ ਹੈਗੀ, ਉਹ ਮੂੰਹ ਉਹ ਆ
ਡਿਜ਼ਾਈਨ
ਹਾਂ, ਕੁੰਡੀ ਜਿਹੀ ਬਣੀ ਹੋਈ ਹੈ ਵਿੱਚ।
ਇਹਦੇ ਵਿਚਾਲੇ ਵੀ ਉਹ ਡੰਡੀਆਂ ਹੀ ਬਣਾਈਆਂ ਜਾਣਗੀਆਂ।
ਇਹ ਚ ਹਾਂ, ਦੇਖ ਲਓ ਡੰਡੀਆਂ ਜਿਹੀਆਂ।
ਇਹਦੇ ਵੀ ਉੱਦਾਂ ਹੀ ਡੰਡੀਆਂ ਲਾਉਣੀਆਂ ਨੇ। ਜੋ ਇਹ ਵਿਚਾਲੇ ਜਿਹੜੀ ਪੱਤੀ ਆ ਉਹਦੇ ਦੋਨਾਂ ਸਾਈਡ ਤੇ ਬਣਿਆ ਹੋਇਆ ਡਿਜ਼ਾਈਨ, ਇੱਦਾਂ ਹੀ ਹੈ ਨਾ ਡੰਡੀਆਂ ਲਾ ਕੇ, ਤੇ ਉਦੋਂ ਬਾਅਦ ਫਿਰ ਇਹਦੀ ਆਊਟਲਾਈਨ ਬਣਾਉਣੀ ਆ। ਉਹ ਉੱਪਰੋਂ ਤੁਸੀਂ ਦੇਖ ਸਕਦੇ ਹੋ ਵੀ ਮਤਲਬ ਘੁੰਡੀ ਜਿਹੀ ਬਣੀ ਹੋਈ ਆ, ਘੁੰਮੀ। ਲਓ ਜੀ, ਹੁਣ ਉਹਦੀ ਆਊਟਲਾਈਨ ਕਰ ਦਿੱਤੀ ਗਈ ਹੈ, ਮਤਲਬ ਜੋ ਬਾਹਰੀ ਆਊਟਲਾਈਨ ਬਣਾਉਣੀ ਸੀ ਆਪਾਂ ਨੇ। ਹੋ ਗਿਆ ਕੰਪਲੀਟ ਕਿ ਉਹਨਾਂ ਦਾ ਰਹਿੰਦਾ?
ਹੋ ਗਿਆ।
ਹੋ ਗਿਆ। ਲੈ ਮੈਂ ਇੱਧਰੋਂ ਦਿਖਾ ਦਿੰਦਾ ਸਾਰੀਆਂ ਆਪਣੀਆਂ ਭੈਣਾਂ ਨੂੰ। ਉਹ ਆਪਣੇ ਆ ਪਰਾਂ ਕਰੀ। ਤੇ ਹੁਣ ਦੱਸਿਓ ਬਈ ਤੁਸੀਂ ਭੈਣੋ ਤੇ ਭਰਾਵੋ, ਵੀ ਤੁਹਾਨੂੰ ਡਿਜ਼ਾਇਨ ਕਿੱਦਾਂ ਦਾ ਲੱਗਿਆ। ਜੋ ਪੈਰਟ ਗ੍ਰੀਨ ਕਲਰ ਦਾ ਇਹ ਸੂਟ ਆ, ਮਤਲਬ ਇਹ ਤਾਂ ਸਲਵਾਰ ਆ, ਵੀ ਇਹਦੇ ਨਾਲ ਆਪਣਾ ਔਰੇਂਜ ਕਲਰ ਦਾ ਕੰਬੀਨੇਸ਼ਨ ਤੁਹਾਨੂੰ ਸੋਹਣਾ ਲੱਗਿਆ। ਤੇ ਡਿਜ਼ਾਇਨ ਬਾਰੇ ਜ਼ਰੂਰ ਦੱਸਿਓ ਵੀ ਸੋਹਣਾ ਬਣਿਆ ਤੇ ਤੁਹਾਨੂੰ ਕਿੱਦਾਂ ਦਾ ਲੱਗਿਆ। ਬਾਕੀ ਤੁਹਾਨੂੰ ਸੂਟ ਦਿਖਾਉਣੇ ਆ। ਤੇ ਆਹ ਸੂਟ ਆ ਦੇਖੋ, ਇਹਦਾ ਮਲਟੀ ਕਲਰ,
ਟਾਈ ਡਾਈ ਆ।
ਹਾਂ, ਟਾਈ ਡਾਈ ਵਾਲਾ ਉਹ ਆ ਇਹ ਕੱਪੜਾ, ਤੇ ਮਤਲਬ ਮਲਟੀ ਕਲਰ ਆ,
ਇਹ ਇਹਦੇ ਨਾਲ ਸਲਵਾਰ।
ਤੇ ਆਹ ਕਲਰ ਦੇ ਨਾਲ ਪਵਾਇਆ ਗਿਆ ਭੈਣ ਵੱਲੋਂ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਕੀ ਪਸੰਦ ਆਇਆ ਇਹ ਡਿਜ਼ਾਇਨ। ਤੇ ਬਾਕੀ ਇੱਦਾਂ ਦਾ ਕਿਸੇ ਵੀ ਭੈਣ ਨੇ ਕਰਵਾਉਣਾ ਤਾਂ ਉਹ ਵੀ ਕਰਵਾ ਸਕਦੇ ਨੇ। ਤੇ ਜਿਹੜੇ ਭੈਣ ਭਰਾ ਆਪਣੇ ਨਾਲ ਨਵੇਂ ਜੁੜਦੇ ਨੇ, ਜਿਨ੍ਹਾਂ ਨੇ ਆਪਾਂ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਜ਼ਰੂਰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਵੀ ਦੱਬਿਓ। ਵਧੀਆ ਲੱਗੀ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ। ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਗਲਤੀ ਹੋ ਗਈ ਹੋਵੇ ਤਾਂ ਸਾਨੂੰ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ। ਤੇ ਆਪਾਂ ਤੁਹਾਡੇ ਲਈ ਹੁਣ ਆਪਾਂ ਪੇਂਟ ਵਾਲੀ ਵੀਡੀਓ ਵੀ ਲੈ ਕੇ ਮਿਲਾਂਗੇ ਤੁਹਾਨੂੰ, ਪੇਂਟ ਨਾਲ ਤੁਹਾਨੂੰ ਕੋਈ ਡਿਜ਼ਾਈਨ ਬਣਾ ਕੇ ਦਿਖਾਵਾਂਗੇ। ਚਲੋ ਜੀ, ਸਤਿ ਸ੍ਰੀ ਅਕਾਲ।